ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ। ਅੱਜ ਆਪਾਂ ਫਿਰ ਥੋੜ੍ਹਾ ਸਮਾਂ ਮਿਲਿਆ ਸੀਗਾ। ਮੈਂ ਮਾਫੀ ਚਾਹੁੰਦਾ, ਹਰ ਵਾਰੀ ਭੈਣ ਭਰਾ ਕਹਿੰਦੇ ਹੁੰਦੇ ਥੋੜ੍ਹਾ ਜਲਦੀ ਪਾ ਦਿਆ ਕਰੋ ਵੀਡੀਓ, ਵੀ ਮਨ ਨੂੰ ਉਤਸ਼ਾਹ ਮਿਲਦਾ। ਤੇ ਮੈਂ ਕਹਿੰਦਾ ਹੁੰਦਾ ਜੀ, ਤਕਰੀਬਨ ਜਦੋਂ ਅੰਦਰੋਂ ਆਵਾਜ਼ ਆਉਂਦੀ ਹੈ ਉਦੋਂ ਫਿਰ ਵਿਚਾਰ ਕਰਨ ਨੂੰ ਮਨ ਕਰਦਾ ਵੀ ਆਪਾਂ ਇਸ ਦੌੜ ਦੇ ਵਿੱਚ ਨਹੀਂ ਲੱਗਣਾ ਚਾਹੁੰਦੇ ਵੀ ਜ਼ਰੂਰੀ ਪਾਈਏ ਜਾਂ ਇਹ ਆਪਣੀ ਮਜਬੂਰੀ ਬਣ ਜੇ। ਇਹ ਤਾਂ ਇੱਦਾਂ ਵੀ ਜਦੋਂ ਮਾਲਕ ਸੇਵਾ ਲੈ ਲੈਂਦੇ ਆ, ਉਹਨਾਂ ਦੀ ਮਰਜ਼ੀ ਹੈ। ਅੱਜ ਆਪਾਂ ਉਹੀ ਨਾਮ 'ਤੇ ਵਿਚਾਰ ਕਰਾਂਗੇ ਜਿਹੜਾ ਆਪਣਾ ਮੇਨ ਹੁੰਦਾ ਗੁਰਬਾਣੀ ਦੀ ਵਿਚਾਰ, ਬੰਦਗੀ ਤੇ ਸਿਮਰਨ 'ਤੇ। ਪਾਤਸ਼ਾਹ ਗੁਰਬਾਣੀ 'ਚ ਸਮਝਾਉਂਦੇ, ਜਿਸ ਨਾਮ ਰਿੱਧੇ ਸੋ ਪੁਰਖ ਵਿਧਾਤਾ, ਜਿਸ ਨਾਮ ਰਿੱਧੇ ਸੋ ਸਭ ਤੇ ਉੱਚਾ, ਨਾਮ ਬਿਨਾ ਭਰਮ ਜੂਨੀ ਮੂਚਾ। ਜਿਸ ਨਾਮ ਰਿੱਧੇ ਤਿਸ ਪ੍ਰਗਟ ਪਹਾਰਾ, ਜਿਸ ਨਾਮ ਰਿੱਧੇ ਤਿਸ ਮਿਟਿਆ ਅੰਧਿਆਰਾ, ਜਿਸ ਨਾਮ ਰਿੱਧੇ ਸੋ ਪੁਰਖ ਪ੍ਰਵਾਨ, ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮੇ ਲਖੇ ਕਪਾਲ। ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤਤ ਤਤੇ ਤਤ ਮਿਲਾਇਆ। ਪਾਤਸ਼ਾਹ ਗੁਰਬਾਣੀ ਦੇ ਵਿੱਚ ਵੇਖੋ ਆਪਾਂ ਨੂੰ ਵਾਰ-ਵਾਰ ਇਹੀ ਗੱਲ ਸਮਝਾ ਰਹੇ ਆ ਵੀ ਜਿਹਦੇ ਮਨ ਦੇ ਵਿੱਚ ਨਾਮ ਵਸ ਗਿਆ ਉਹੀ ਉੱਚਾ ਵਾ ਸਭ ਤੋਂ। ਜਿਹਦੇ ਨਾਮ ਆ ਕਹਿੰਦੇ ਮਨ ਦੇ ਵਿੱਚ ਵਸਿਆ, ਉਹ ਜੂਨਾਂ ਤੋਂ ਬਚ ਸਕਦਾ। ਜਿਹਦੇ ਨਾਮ ਆ ਮਨ ਦੇ ਵਿੱਚ, ਉਹਦਾ ਹੀ ਅੰਦਰੋਂ ਜਿਹੜਾ ਅੰਧਕਾਰ ਹੈ, ਜਿਹੜਾ ਅਗਿਆਨਤਾ ਉਹਦੀ ਦੂਰ ਹੁੰਦੀ ਹੈ। ਜਿਹਦੇ ਨਾਮ ਆ ਮਨ ਦੇ ਵਿੱਚ ਕਹਿੰਦੇ ਉਹੀ ਉੱਚਾ ਪੁਰਖ ਹੈ। ਤੇ ਜਿਹੜਾ ਨਾਮ ਨਹੀਂ ਜਪਦਾ, ਮਹਾਰਾਜ ਕਹਿੰਦੇ ਉਹਦਾ ਆਉਣ ਜਾਣ ਲੱਗਿਆ ਰਹਿਣਾ, ਫਿਰ ਉਹਦਾ ਖਹਿੜਾ ਨਹੀਂ ਛੁੱਟਣਾ। ਤੇ ਮਾਲਕ ਨੂੰ ਕਹਿੰਦੇ ਅਸੀਂ ਸਾਧ ਸੰਗਤ ਦੇ ਵਿੱਚ ਲੱਭਿਆ। ਲੱਭਿਆ ਕਿਵੇਂ? ਜਦੋਂ ਬੈਠ ਕੇ ਨਾਮ ਜਪਿਆ। ਕਹਿੰਦੇ ਫਿਰ ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤੱਤੇ ਤੱਤ ਮਿਲਾਇਆ। ਕਹਿੰਦੇ ਫਿਰ ਆਉਣ ਜਾਣ ਦਾ ਖਹਿੜਾ ਛੁੱਟ ਗਿਆ, ਤੱਤਾਂ 'ਚ ਤੱਤ ਮਿਲ ਗਏ। ਇਹ ਪੰਜ ਤੱਤ ਦਾ ਸਰੀਰ ਹੁੰਦਾ। ਜਦੋਂ ਇਹਦੀ ਸਮਝ ਆ ਜਾਂਦੀ, ਮਹਾਰਾਜ ਕਿਰਪਾ ਕਰਦੇ ਆ। ਕਈਆਂ ਨੂੰ ਰੰਗ ਦਿਖਦੇ ਆ, ਇਹ ਤੱਤਾਂ ਦੇ ਰੰਗ ਹੀ ਹੁੰਦੇ ਆ। ਇਸ ਕਰਕੇ ਬਾਣੀ 'ਚ ਵਾਰ-ਵਾਰ ਮਹਾਰਾਜ ਨੇ ਸਾਨੂੰ ਦੱਸਿਆ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਵੀ ਭੁੱਲੇ ਮਨ ਨੂੰ ਸਮਝਾਇਆ, ਜਿਹੜਾ ਮਾਇਆ ਦੇ ਵਿੱਚ ਉਲਝ ਗਿਆ, ਮਾਲਕ ਤੋਂ ਦੂਰ ਹੋ ਗਿਆ। ਇਸੇ ਕਰਕੇ ਮਨ ਨੂੰ ਇਆਣਾ ਕਿਹਾ ਜਾਂਦਾ। ਇਆਣਾ ਕਹਿੰਦੇ ਜਿਵੇਂ ਆਪਾਂ ਨਿਆਣਾ ਕਹਿ ਦਿੰਦੇ ਹਾਂ। ਵੀ ਮਹਾਰਾਜ ਕਹਿੰਦੇ ਰੇਤ ਦੇ ਘਰ ਦੇ ਵਿੱਚ ਬੈਠਾ ਹੋਇਆ ਤੇ ਬਾਰੇ ਦੇਹ ਦਾ ਹੰਕਾਰ ਕਰਦਾ। ਤੇ ਮਹਾਰਾਜ ਕਹਿੰਦੇ ਇਹਦਾ ਵਸਾਹ ਕੋਈ ਨਹੀਂ, ਕਦੋਂ ਸਮਾਂ ਆ ਜਾਣਾ ਤੇ ਸਰੀਰ ਦਾ ਜਿਹੜਾ ਭਾਂਡਾ ਇਹਨੇ ਕਦੋਂ ਟੁੱਟ ਜਾਣਾ। ਇਸੇ ਕਰਕੇ ਕਹਿੰਦੇ ਵੀ ਭਾਈ ਵੀ ਜਿਹੜਾ ਅਸੀਂ ਕਹਿੰਦੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਹਾਂ, ਨਸ਼ਿਆਂ ਦੇ ਵਿੱਚ ਉਲਝ ਗਏ ਹਾਂ, ਪਾਰਟੀਆਂ ਪ੍ਰੋਗਰਾਮਾਂ ਦੇ ਵਿੱਚ, ਵੀ ਮਹਾਰਾਜ ਕਹਿੰਦੇ ਮੌਤ ਦਾ ਕੋਈ ਪਤਾ ਨਹੀਂ ਇਹਨੇ ਕਦੋਂ ਆ ਕੇ ਸਾਨੂੰ ਢਾਹ ਲੈਣਾ।
ਤੋ ਮੈਂ ਇਸੇ ਕਰਕੇ ਗੁਰਮੁਖਾਂ ਨੂੰ ਕਹਿੰਦਾ ਹੁੰਦਾ, ਉਹ ਕਹਿਣਗੇ ਵੀਰ ਜੀ ਤੁਹਾਨੂੰ ਜਦੋਂ ਵਿਚਾਰ ਸੁਣ ਲਈਦੀ ਆ, ਥੋੜ੍ਹੇ ਦਿਨ ਮਨ 'ਤੇ ਅਸਰ ਰਹਿੰਦਾ, ਕਿਉਂਕਿ ਮਾਇਆ ਪਰਵਲ ਇੰਨੀ ਹੈ ਜੀ, ਇਹ ਵਾਰ-ਵਾਰ ਫਿਰ ਆਪਾਂ ਨੂੰ ਅਰਦਾਸਾਂ ਕਰਨੀਆਂ ਪੈਂਦੀਆਂ। ਜਿਹੜਾ ਸਾਡਾ ਕੰਮ ਆ ਮਹਾਰਾਜ ਕਹਿੰਦੇ ਭਗਤੀ ਕਰਨਾ। ਜਦੋਂ ਅਸੀਂ ਭਗਤੀ ਦੇ ਵਿੱਚ ਲੱਗਾਂਗੇ ਉਦੋਂ ਇਹਦੀ ਹਉਮੈ ਦੂਰ ਹੁੰਦੀ ਹੈ, ਫਿਰ ਇਹ ਝੂਠ ਤੇ ਲਾਲਚ ਤੋਂ ਪਾਸੇ ਹੁੰਦਾ, ਫਿਰ ਇਹ ਚੰਗਾ ਜੀਵਨ ਗੁਜ਼ਾਰਦਾ। ਇਸੇ ਕਰਕੇ ਮਹਾਰਾਜ ਨੇ ਸਾਨੂੰ ਵਾਰ-ਵਾਰ ਕਿਹਾ ਵੀ ਕਿਉਂਕਿ ਅਸੀਂ ਮਾਇਆ ਦੇ ਵਿੱਚ, ਧੀਆਂ ਪੁੱਤਰਾਂ ਦੇ ਵਿੱਚ, ਇਸਤਰੀ ਦੇ ਵਿੱਚ, ਇਹਨਾਂ ਚੀਜ਼ਾਂ 'ਚ ਮਹਾਰਾਜ ਕਹਿੰਦੇ ਉਲਝ ਕੇ ਮੇਨ ਚੀਜ਼ ਤੋਂ ਕਹਿੰਦੇ ਮਹਾਰਾਜ ਕਹਿੰਦੇ ਅਸੀਂ ਵਿਸਰ ਗਏ ਹਾਂ। ਰਾਮ ਵਿਸਾਰਿਓ ਹੈ ਅਭਿਮਾਨ, ਕਣਕ ਕਾਮਣੀ ਮਹਾ ਸੁੰਦਰੀ, ਪੇਖ ਪੇਖ ਸਚ ਮਾਨ ਰਹਾਉ। ਲਾਲਚ ਝੂਠ ਬਿਕਾਰ ਮਹਾਮਦ, ਇਹ ਬਿਧ ਔਧ ਬਿਹਾਨ। ਕਹੇ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਦਾਨ। ਕਹਿੰਦੇ ਫਿਰ ਅੰਤ ਵੇਲੇ ਜਦੋਂ ਆ ਕੇ ਕਾਲ ਸਿਰ 'ਤੇ ਖੜ੍ਹਾ ਹੋ ਜਾਂਦਾ, ਫਿਰ ਉਦੋਂ ਮਹਾਰਾਜ ਕਹਿੰਦੇ ਔਖਾ ਹੋ ਜਾਂਦਾ, ਕਿਉਂਕਿ ਅਸੀਂ ਕਹਿੰਦੇ ਵੀ ਇਹ ਰੇਤਾ ਦਾ ਘਰ ਆ, ਕਹਿੰਦਾ ਬਲੂਆ ਕੇ ਘਰੂਆ ਮੈਂ ਬਸਤੇ। ਆਪਾਂ ਇਸ ਰੇਤ ਦੇ ਘਰ ਦੇ ਵਿੱਚ ਵਸ ਰਹੇ ਹਾਂ, ਕੋਈ ਪਤਾ ਨਹੀਂ ਵੀ ਕਦੋਂ ਇਹ ਜਿਹੜਾ ਮਹਿਲ ਆ ਟੁੱਟ ਜੇ, ਡਿੱਗ ਪਵੇ। ਇੱਕ ਇੱਟ ਨਿਕਲੀ ਤਾਂ ਮਿੰਟੋ ਮਿੰਟੀ ਢੇਰ ਢੇਰੀ ਹੋ ਜਾਂਦਾ ਇਹ। ਇਸੇ ਕਰਕੇ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਜਦੋਂ ਅਸੀਂ ਜੀਵਨ ਦੀ ਆਸ ਛੱਡ ਦਿੰਦੇ ਹਾਂ, ਫਿਰ ਇਸ ਰਸਤੇ ਤੁਰਦੇ ਹਾਂ। ਜਿੰਨਾ ਚਿਰ ਅਸੀਂ ਹਰੀ ਦੇ ਰੰਗ 'ਚ ਨਹੀਂ ਰੰਗੇ ਜਾਂਦੇ, ਓਨਾ ਚਿਰ ਮਹਾਰਾਜ ਕਹਿੰਦੇ ਗੱਲ ਨਹੀਂ ਬਣਦੀ। ਵਾਰ-ਵਾਰ ਗੁਰਬਾਣੀ 'ਚ ਆਪਾਂ ਨੂੰ ਮਹਾਰਾਜ ਨੇ ਦੱਸਿਆ, ਕਹਿੰਦੇ ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ ਗੁਰ ਕੇ ਸ਼ਬਦ ਵਿਚਾਰੇ, ਨਾਨਕ ਤਿਨ ਕੇ ਸਦਾ ਬਲਿਹਾਰੇ RAM ਨਾਮ ਉਰ ਧਾਰੇ। ਮਹਾਰਾਜ ਕਹਿੰਦੇ ਅਸੀਂ ਬਲਿਹਾਰੀ ਜਾਂਦੇ ਉਹਨਾਂ 'ਤੇ, ਰੱਬ ਦੇ ਪਿਆਰਿਆਂ 'ਤੇ, ਜਿਹੜੇ ਤੇਰੀ ਬੰਦਗੀ ਕਰਦੇ ਆ। ਜਦੋਂ ਤੁਸੀਂ ਰਾਤ ਨੂੰ ਬੈਠ ਕੇ ਨਾਮ ਜਪਦੇ ਆ ਤੇ ਮਾਲਕ ਬਹੁਤ ਖੁਸ਼ ਹੁੰਦਾ ਸਾਡੇ 'ਤੇ, ਇੰਨਾ ਜ਼ਿਆਦਾ ਖੁਸ਼ ਹੁੰਦਾ ਕਿ ਉਹ ਦੇਖਦਾ ਵੀ ਮੇਰਾ ਬੱਚਾ ਬੈਠਾ। ਮਨ ਹੈ ਜਿਹੜਾ, ਇਹਨੂੰ ਇੱਕ ਵਾਰੀ ਸਾਨੂੰ ਧੱਕੇ ਨਾਲ ਲਾਉਣਾ ਪੈਂਦਾ। ਥੋੜ੍ਹੇ ਦਿਨ ਤੁਸੀਂ ਸੁਣੋਗੇ ਤੇ ਮਨ ਦੇ ਵਿੱਚ ਉਤਸ਼ਾਹ ਹੋਊਗਾ, ਤੇ ਫਿਰ ਉਹ ਉਤਸ਼ਾਹ ਹੌਲੀ ਹੌਲੀ ਫਿੱਕਾ ਪੈ ਜਾਂਦਾ। ਉਹ ਮਨ ਨੂੰ ਮੰਨ ਲਓ ਕਿਸੇ ਚੀਜ਼ ਨੂੰ ਵੀ ਤੁਸੀਂ 20 ਸਾਲ 25 ਸਾਲ ਕਿਤੇ ਲਾਇਆ ਹੋਵੇ ਤੇ ਉਹ ਵਾਰ-ਵਾਰ ਉੱਥੇ ਹੀ ਜਾਊਗਾ ਨਾ ਜਿੱਥੇ ਆਪਾਂ ਛੱਡਿਆ ਹੋਇਆ। ਹੁਣ ਬੰਦਗੀ ਆਪਾਂ ਕਰਦਿਆਂ ਨੂੰ ਥੋੜ੍ਹਾ ਸਮਾਂ ਹੋਇਆ, ਤਾਂ ਵਾਰ-ਵਾਰ ਟੁੱਟਦਾ, ਇਹ ਉੱਧਰਲੇ ਰਸਾਂ ਮਗਰ ਜਾਂਦਾ, ਕਿਉਂਕਿ ਇਹਨੂੰ ਇੱਧਰਲਾ ਰਸ ਮਿਲਿਆ ਨਹੀਂ। ਇਸ ਕਰਕੇ ਭਗਤੀ ਆਪਾਂ ਔਖੀ ਹੈ, ਪਰ ਇਹ ਛੱਡਣੀ ਨਹੀਂ ਹੈਗੀ। ਮਨ ਨੂੰ ਮਾਰ ਕੇ ਬਹਿਣਾ। ਜੇ ਮਨ ਦੀ ਲੜਾਈ ਛੱਡ ਦਾਂਗੇ, ਕਵਾਂਗੇ ਹੁੰਦੀ ਨਹੀਂ, ਤੇ ਫਿਰ ਆਪਾਂ ਉੱਥੇ ਹੀ ਆ ਖੜਾਂਗੇ ਜਿੱਥੋਂ ਚੱਲੇ ਸੀਗੇ। ਇਸੇ ਕਰਕੇ ਮਹਾਰਾਜ ਕਹਿੰਦੇ ਵੀ ਇਹ ਤਿੰਨਾਂ ਗੁਣਾਂ ਦੇ ਵਿੱਚ ਮੈਲਾ ਹੋ ਚੁੱਕਿਆ ਨਾ, ਇਹਨੂੰ ਹਉਮੈ ਦੀ ਮੈਲ ਲੱਗ ਚੁੱਕੀ ਆ। ਤੇ ਮਹਾਰਾਜ ਕਹਿੰਦੇ ਨਿਰਮਲ ਕਿਵੇਂ ਹੋਊਗਾ ਜਿੰਨਾ ਚਿਰ ਇਹ ਕਹਿੰਦੇ ਨਾਮ ਨਹੀਂ ਜਪਦਾ। ਮਨ ਜਦੋਂ ਨਾਮ ਜਪੂਗਾ ਉਦੋਂ ਫਿਰ ਮਹਾਰਾਜ ਕਹਿੰਦੇ ਕਿਰਪਾ ਹੋਊਗੀ।
ਫਿਰ ਗੁਰਬਾਣੀ ਸਾਨੂੰ ਸਮਝਾਉਂਦੇ ਆ, ਬਸਤ ਉਤਾਰ ਦਰਭੰਗ ਹੋਇਓ। ਆਪਾਂ ਕਹਿੰਦੇ ਹਾਂ, ਜਿਵੇਂ ਮਹਾਰਾਜ ਕਹਿੰਦੇ, ਬਸਤ ਉਤਾਰ ਦਿਗੰਬਰ ਹੋਇਓ, ਜਟਾ ਧਾਰ ਕਿਆ ਕਮਾਵੇ ਜੋਗ, ਮਨ ਨਿਰਮਲ ਨਹੀਂ ਦਸਵਾਂ ਦਵਾਰ, ਭਰਮ ਭਰਮ ਆਵੇ ਮੂੜਾ ਵਾਰੋਂ ਵਾਰ। ਕਹਿੰਦੇ ਵੀ ਕਈ ਬੰਦੇ ਰੱਬ ਦੇ ਇਸ਼ਕ ਦੇ ਵਿੱਚ ਦਿਗੰਬਰ ਹੋ ਗਏ, ਦਿਗੰਬਰ ਵਸਤਰਾਂ ਤੋਂ ਬਗੈਰ। ਪਰ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਠੀਕ ਆ ਰੱਬ ਨਹੀਂ ਮਿਲਿਆ, ਪਰ ਉਹ ਉਹਨਾਂ ਦੀ ਆਪਦੀ ਭਾਵਨਾ ਸੀ, ਉਹ ਚੱਲੇ ਜ਼ਰੂਰ ਆ। ਹਰ ਤਿਆਗ ਵਾਲੇ ਦਾ ਆਪਣੇ ਅੱਗੇ ਸਿਰ ਝੁਕਣਾ ਚਾਹੀਦਾ, ਕਮ ਸੇ ਕਮ ਆਪਣੇ ਨਾਲ ਚੰਗਾ। ਅਸੀਂ ਗੁਰਬਾਣੀ ਦੀ ਵਿਚਾਰ ਕਰਦੇ ਨਿੰਦਣ ਲੱਗ ਪਏ ਉਹਨਾਂ ਲੋਕਾਂ ਨੂੰ। ਅਸੀਂ ਕਿਹਾ ਜੀ ਉਹ ਲਓ ਜੀ, ਘਰ ਛੱਡ ਕੇ ਕਿਹੜਾ ਰੱਬ ਮਿਲਦਾ ਇੱਦਾਂ, ਕਿਉਂਕਿ ਉਹ ਸਾਡੇ ਨਾਲੋਂ ਚੰਗੇ ਆ। ਕਮ ਸੇ ਕਮ ਉਹਨਾਂ ਨੇ ਸਟੈਪ ਤਾਂ ਚੱਕਿਆ। ਪਰਮਾਤਮਾ ਦੇ ਪਿਆਰ ਦੇ ਵਿੱਚ ਜੋ ਵੀ ਭਾਵਨਾ ਨਾਲ ਕੀਤਾ ਜਾਂਦਾ, ਉਹਨੂੰ ਸਭ ਪ੍ਰਵਾਨ ਹੁੰਦਾ। ਇਸੇ ਕਰਕੇ ਆਪਾਂ ਹੁਣ ਮਹਾਰਾਜ ਨੂੰ ਪੁਸ਼ਾਕੇ ਪਵਾਉਣੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਮੱਥਾ ਟੇਕਦੇ ਹਾਂ ਭਾਵਨਾ ਨਾਲ। ਉਹ ਸਾਡੀ ਭਾਵਨਾ ਹੀ ਹੁੰਦੀ ਹੈ ਅਤੇ ਭਾਵਨਾ ਨੂੰ ਹੀ ਫਲ ਲੱਗਦਾ। ਹੁਣ ਜਿਹੜੇ ਵੀ ਮਾਲਕ ਮਗਰ ਲੱਗੇ ਆ, ਚਾਹੇ ਉਹਨਾਂ ਨੇ ਜਟਾਵਾਂ ਰੱਖੀਆਂ, ਚਾਹੇ ਕੁਛ ਹੈ, ਆਮ ਬੰਦਿਆਂ ਨਾਲੋਂ ਚੰਗੇ ਸੀਗੇ, ਰੱਬ ਦੀ ਨਿਗਾਹ 'ਚ ਆਏ ਆ। ਇਹ ਨਹੀਂ ਹੈਗਾ ਵੀ ਗੁਰਬਾਣੀ ਨੇ ਉਹਨਾਂ ਨੂੰ ਮਾੜਾ ਕਿਹਾ, ਪਰ ਮਹਾਰਾਜ ਕਹਿੰਦੇ ਪਰਮਾਤਮਾ ਨਹੀਂ ਮਿਲਿਆ ਉਹਨਾਂ ਨੂੰ। ਪਰਮਾਤਮਾ ਉਦੋਂ ਮਿਲਦਾ ਜਦੋਂ ਪੂਰਾ ਗੁਰੂ ਮਿਲ ਜਾਂਦਾ, ਤਾਂ ਗੁਰੂ ਸਾਡਾ ਸ਼ਬਦ ਹੈ, ਮਹਾਰਾਜ ਕਹਿੰਦੇ, ਫਿਰ ਉੱਥੇ ਜਾ ਕੇ ਗੱਲ ਬਣਦੀ ਆ। ਕਹਿੰਦੇ ਕਹੇ ਕਬੀਰ ਸੁਣੋ ਰੇ ਸੰਤੋ, ਇਹ ਮਨ ਉਡਣ ਪਖੇਰੂ ਬਨ ਕੋ। ਇਹ ਮਨ ਆ ਜਿਹੜਾ ਕਹਿੰਦੇ ਇੱਕ ਪੰਛੀ ਦੀ ਤਰ੍ਹਾਂ ਜਗ੍ਹਾ ਜਗ੍ਹਾ ਉੱਡਿਆ ਫਿਰਦਾ। ਕਿਉਂਕਿ ਜਦੋਂ ਅਸੀਂ ਦੁਨੀਆ 'ਤੇ ਆਏ ਸੀ, ਸਾਡੇ ਜਿਹੜੇ ਸਵਾਸ ਹੈ ਮਾਲਕ ਨੇ ਲਿਖ ਕੇ ਭੇਜੇ ਸੀ ਵੀ ਕਿੰਨੇ ਆ। ਉਹ ਜਦੋਂ ਫਿਰ ਉਹ ਮਹਾਰਾਜ ਕਹਿੰਦੇ ਵੀ ਸਾਨੂੰ ਬਾਬਾ ਆਉਂਦੀ ਆ ਬਾਣੀ ਭਗਤ ਬਾਬਾ ਫਰੀਦ ਜੀ ਦੀ, ਉਹਦੇ ਵਿੱਚ ਵੀ ਸਾਨੂੰ ਦੱਸਿਆ ਹੋਇਆ ਵੀ ਭਾਈ ਜਦੋਂ ਚਿੱਠੀ ਲਿਖ ਕੇ ਭੇਜੀ ਹੁੰਦੀ ਹੈ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਉਹ ਮੈਨੂੰ ਹੁਣ ਉਹਦਾ ਯਾਦ ਨਹੀਂ ਆਉਂਦਾ ਕੀ ਕਹਿੰਦੇ ਹੁੰਦੇ ਆ, ਜਿਵੇਂ ਗੁਰਬਾਣੀ 'ਚ ਲਿਖਿਆ, ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਿਖਾਏ, ਮਲਕ ਜੋ ਕੰਨੀ ਸੁਣੀਂਦੇ ਮੂੰਹ ਦਿਖਾਲਣ ਆਏ, ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਸੀ ਜਿੰਦ ਕੋ ਸਮਝਾਏ, ਜਿੰਦ ਵਹੁਟੀ ਮਰਨ ਵਰਨ ਲੈ ਜਾਸੀ ਪਰਵਾਏ। ਮਹਾਰਾਜ ਨੇ ਦੱਸਿਆ ਵੀ ਜਦੋਂ ਇਹ ਸੀਗੇ ਅਸੀਂ ਆਏ ਹਾਂ ਦੁਨੀਆ 'ਤੇ, ਮਹਾਰਾਜ ਕਹਿੰਦੇ ਵੀ ਉਦੋਂ ਅਸੀਂ ਲਿਖ ਕੇ ਦੇ ਕੇ ਆਏ ਹਾਂ ਵੀ ਇੰਨਾ ਸਮਾਂ ਅਸੀਂ ਦੁਨੀਆ 'ਤੇ ਰਹਿਣਾ। ਅਤੇ ਜਿਨ੍ਹਾਂ ਬਾਰੇ ਕਹਿੰਦੇ ਅਸੀਂ ਜਮਾਂ ਬਾਰੇ ਸੁਣਦੇ ਹੁੰਦੇ ਸੀ ਵੀ ਉਹ ਆਉਂਦੇ ਆ ਲੈਣ, ਅਤੇ ਬਾਬਾ ਫਰੀਦ ਜੀ ਕਹਿੰਦੇ ਵੀ ਜਦੋਂ ਸਾਹ ਆਪਾਂ ਲੇਖੇ ਨਾ ਲਾਏ ਨਾ ਕਹਿੰਦੇ, ਕਿਉਂਕਿ ਮਾਲਕ ਦੇ ਕਹਿਣ 'ਤੇ ਆਪਾਂ ਚੱਲੇ ਨਹੀਂ, ਕਹਿੰਦੇ ਸਾਹੇ ਲਿਖੇ ਨਾ ਚੱਲਸੀ ਜਿੰਦ ਕੋ ਸਮਝਾਏ। ਬੜਾ ਕਹਿੰਦੇ ਮਨ ਨੂੰ ਸਮਝਾਇਆ ਨਾਮ ਜਪ ਲਾ, ਪਰ ਇਹਨੇ ਕਹਿੰਦੇ ਬੰਦਗੀ ਨਾ ਕੀਤੀ।
ਫਿਰ ਕਹਿੰਦੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਫਿਰ ਕਹਿੰਦੇ ਉਹ ਲੈਣ ਆ ਗਏ। ਲੈਣ ਉਸੇ ਨੂੰ ਹੀ ਆਉਂਦੇ ਆ ਜਿਹੜਾ ਬੰਦਾ ਬੰਦਗੀ ਨਹੀਂ ਕਰਦਾ। ਜਦੋਂ ਤੁਸੀਂ ਨਾਮ ਜਪਦੇ ਆ, ਭਗਤੀ ਕਰਦੇ ਆ, ਫਿਰ ਮਾਲਕ ਦੀ ਕਿਰਪਾ ਹੁੰਦੀ ਹੈ, ਫਿਰ ਸਾਨੂੰ ਬਹੁਤ ਚੰਗੀਆਂ ਰੂਹਾਂ ਲੈ ਕੇ ਜਾਂਦੀਆਂ। ਕਿਉਂਕਿ ਕਲਯੁੱਗ ਦੇ ਵਿੱਚ ਮਹਾਰਾਜ ਨੂੰ ਪੁੱਛਿਆ ਸੀ, ਮਹਾਰਾਜ ਵੀ ਇੰਨੇ ਜ਼ਿਆਦਾ ਝੰਜਟ ਹੈ, ਦੁਨੀਆਦਾਰੀ ਹੈ, ਧੀਆਂ ਪੁੱਤਰ ਹੈ, ਕੰਮਕਾਰ ਹੈ, ਵੀ ਸਮਾਂ ਬਹੁਤ ਘੱਟ ਮਿਲਦਾ। ਤੇ ਮਹਾਰਾਜ ਕਹਿੰਦੇ ਜਿਵੇਂ ਜਿਵੇਂ ਸਮਾਂ ਔਖਾ ਹੁੰਦਾ ਜਾਊਗਾ, ਉਵੇਂ ਉਵੇਂ ਭਗਤੀ ਦਾ ਮੁੱਲ ਵੱਧਦਾ ਜਾਊਗਾ। ਪੁਰਾਣੇ ਸਮੇਂ 'ਚ ਹਜ਼ਾਰਾਂ ਸਾਲ ਭਗਤੀ ਕਰਕੇ ਉਹ ਫਲ ਮਿਲਦਾ ਸੀ, ਜਿਹੜਾ ਅੱਜ ਤੁਸੀਂ ਇੱਕ ਮਹੀਨਾ ਕਰ ਲੈਂਦੇ, ਤੁਹਾਨੂੰ ਸਾਲ ਜਿੰਨਾ ਫਲ ਮਿਲਦਾ। ਇਸੇ ਕਰਕੇ ਆਪਾਂ ਬੇਨਤੀ ਕੀਤੀ ਸੀ ਵੀ ਪਿਛਲੇ ਵੀਡੀਓ ਦੇ ਵਿੱਚ ਵੀ ਤੁਸੀਂ 10 ਮਿੰਟ ਤੋਂ ਹੀ ਸ਼ੁਰੂ ਕਰੋ, ਵੀ ਤੁਹਾਨੂੰ ਪਤਾ ਨਹੀਂ ਤੁਸੀਂ ਕਿਹੜਾ ਖਜ਼ਾਨਾ ਜੋੜ ਲਓਗੇ। ਤੇ ਉਹਦੇ ਬਾਰੇ ਫਿਰ ਬਾਬਾ ਫਰੀਦ ਜੀ ਨੇ ਦੱਸਿਆ ਵੀ ਜਿਹੜੇ ਸਾਹ ਸਾਨੂੰ ਦਿੱਤੇ ਸੀਗੇ, ਸਮਾਂ ਜਦੋਂ ਆ ਗਿਆ, ਕਹਿੰਦੇ ਵੀ ਪੁਰਾਣੇ ਸਮੇਂ ਦੇ ਵਿੱਚ ਮਕਲਾਵਾ ਲੈਣ ਜਦੋਂ ਆਉਂਦੇ ਹੁੰਦੇ ਸੀਗੇ ਤੇ ਡੋਲੀ ਤੋਂ ਪਹਿਲਾਂ ਕਹਿੰਦੇ ਵੀ ਇੱਕ ਖੱਤ ਭੇਜਿਆ ਜਾਂਦਾ ਸੀ, ਚਿੱਠੀ ਭੇਜੀ ਜਾਂਦੀ ਸੀ, ਜਿਹਦੇ ਉੱਤੇ ਕਹਿੰਦੇ ਸਮਾਂ ਲਿਖਿਆ ਹੁੰਦਾ ਸੀ। ਤੇ ਜਦੋਂ ਉਹ ਸਮਾਂ ਖਤਮ ਹੋ ਜਾਂਦਾ ਸੀ, ਦੱਸਿਆ ਸੀ ਵੀ ਭਾਈ ਸੁਨੇਹਾ ਦੇ ਦਿਓ ਵੀ ਇੰਨੀ ਤਰੀਕ ਨੂੰ ਬਰਾਤ ਆਊਗੀ, ਕਿਉਂਕਿ ਉਦੋਂ ਟੈਲੀਫੋਨ ਵਗੈਰਾ ਹੁੰਦੇ ਨਹੀਂ ਸੀ। ਤੇ ਉਦੋਂ ਕਹਿੰਦੇ ਵੀ ਫਿਰ ਉਹ ਚਾਹੇ ਜਿੰਦ ਰੂਪੀ ਇਸਤਰੀ ਹੈ, ਜਿੰਨਾ ਮਰਜ਼ੀ ਰੋਈ ਜਾਵੇ, ਤੇ ਵਾਰਾ ਜਿਹੜੇ ਫਰਿਸ਼ਤੇ ਦੀ ਤਰ੍ਹਾਂ ਉਹਨਾਂ ਨੇ ਆ ਕੇ ਉਹਨਾਂ ਨੂੰ ਲੈ ਹੀ ਜਾਣਾ, ਤੇ ਉਦੋਂ ਤੋਰਨਾ ਵੀ ਪੈਂਦਾ ਘਰਦਿਆਂ ਨੂੰ। ਇਸੇ ਤਰ੍ਹਾਂ ਜਦੋਂ ਮਹਾਰਾਜ ਕਹਿੰਦੇ ਇੱਕ ਸਮਾਂ ਆ ਜਾਂਦਾ, ਫਿਰ ਮਾਲਕ ਕਿਰਪਾ ਕਰਦਾ ਤੇ ਫਿਰ ਸਾਨੂੰ ਜਾਣਾ ਪੈਂਦਾ। ਉਦੋਂ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਜੀ ਅਸੀਂ ਨਹੀਂ ਜਾਣਾ, ਕਿਉਂਕਿ ਮੌਤ ਤੋਂ ਕੋਈ ਭੱਜ ਨਹੀਂ ਸਕਦਾ ਅੱਜ ਤੱਕ। ਆਪਣੀ ਜਿੰਨੀ ਵਿਚਾਰ ਵੀ ਆ ਮੌਤ ਤੋਂ ਸ਼ੁਰੂ ਹੁੰਦੀ ਤੇ ਮੌਤ 'ਤੇ ਖਤਮ ਹੁੰਦੀ ਆ। ਕਿਉਂਕਿ ਹੁਣ ਤੱਕ ਅਸੀਂ ਇੰਨੇ ਕੁ ਮਾਇਆ ਦੇ ਵਿੱਚ ਉਲਝ ਚੁੱਕੇ ਹਾਂ। ਅਸੀਂ ਥੋੜ੍ਹੇ ਦਿਨ ਨਾਮ ਜਪਦੇ ਹਾਂ, ਫਿਰ ਮੈਸੇਜ ਆ ਜਾਂਦਾ, ਵੀਰ ਜੀ ਜਪਿਆ ਨਹੀਂ ਜਾਂਦਾ। ਫਿਰ ਆ ਜਾਂਦਾ ਫੋਨ, ਵੀਰ ਜੀ ਔਖਾ ਹੁੰਦਾ। ਮੈਂ ਕਹਿੰਦਾ ਜੀ ਕੋਈ ਨਹੀਂ, ਲੱਗੇ ਰਹੋ ਤੁਸੀਂ। ਜੇ ਭਗਤੀ ਏਡੀ ਸੌਖੀ ਹੋਵੇ ਫਿਰ ਹਰ ਬੰਦਾ ਕਰ ਲੇ। ਭਗਤੀ ਔਖੀ ਕਰਕੇ ਹੀ ਆਪਾਂ ਕਰਨੀ ਜ਼ਰੂਰੀ ਹੈ। ਇਸ ਕਰਕੇ ਦਿਲ ਨਹੀਂ ਛੱਡਣਾ, ਤਕੜੇ ਹੋ ਕੇ ਨਾਮ ਜਪਣਾ ਵਾ। ਮਨ ਜਦੋਂ ਨਹੀਂ ਕਹਿੰਦਾ ਉਦੋਂ ਜ਼ਰੂਰ ਉੱਠਣਾ, ਉਦੋਂ ਫਿਰ ਮਾਲਕ ਬਹੁਤ ਖੁਸ਼ ਹੁੰਦਾ। ਇਸੇ ਕਰਕੇ ਮਹਾਰਾਜ ਨੇ ਸਾਨੂੰ ਵਾਰ-ਵਾਰ ਦੱਸਿਆ ਵੀ ਭਾਈ ਜਦੋਂ ਤੇਰਾ ਸਮਾਂ ਆ ਗਿਆ, ਉਦੋਂ ਤੈਨੂੰ ਆ ਕੇ ਮਾਲਕ ਨੇ ਆਵਾਜ਼ ਦਿੱਤੀ ਤੇ ਲੈ ਹੀ ਜਾਣਾ। ਹਰੇਕ ਬੰਦੇ ਦਾ ਇੱਕ ਸਮਾਂ ਨਿਸ਼ਚਿਤ ਕੀਤਾ ਹੋਇਆ। ਇੱਥੇ ਪੀਰ ਪੈਗੰਬਰ ਵੀ ਗਏ, ਮਹਾਰਾਜ ਕਹਿੰਦੇ ਰਾਮ ਗਇਓ, ਰਾਵਣ ਗਇਓ, ਇਹ ਸਾਰੇ ਹੀ ਗਏ ਆ। ਐਡਾ ਵੱਡਾ ਪਰਿਵਾਰ ਸੀ ਇਹਨਾਂ ਦਾ। ਇਸ ਕਰਕੇ ਜਦੋਂ ਸਮਾਂ ਆਇਆ, ਸਭ ਪੀਰ ਪੈਗੰਬਰ ਗਏ, ਹਰ ਬੰਦੇ ਨੇ ਦੁਨੀਆ ਤੋਂ ਜਾਣਾ। ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਇਸੇ ਕਰਕੇ ਭਗਤਾਂ ਦੀ, ਸਾਧੂਆਂ ਦੀ, ਗੁਰਮੁਖਾਂ ਦੀ ਵਾਰ-ਵਾਰ ਬਾਣੀ ਸਾਨੂੰ ਦਿੱਤੀ ਹੋਈ ਆ ਵੀ ਉਹਦੇ ਵਿੱਚ ਇੱਕੋ ਹੀ ਇਸ਼ਾਰਾ ਦਿੱਤਾ ਵੀ ਬੰਦਗੀ ਕਰੋ। ਹੁਣ ਜਿੰਨੇ ਵੀ ਮਹਾਂਪੁਰਖ ਬੈਠੇ ਹੋਏ ਆ ਆਪਣੇ ਗੁਰਬਾਣੀ ਦੇ ਵਿੱਚ, 36 ਮਹਾਂਪੁਰਖ ਆ ਸਾਰੇ, ਤੇ ਉਹ ਇੱਕੋ ਚੀਜ਼ ਵੇਖੋ, ਉਹਨਾਂ ਦੀ ਮੱਤ ਇੱਕ ਜਗ੍ਹਾ ਆ ਕੇ ਇਕੱਠੀ ਹੋ ਜਾਂਦੀ ਆ।
ਨਾਮ ਜਪਣ 'ਤੇ। ਚਾਹੇ ਬਾਬਾ ਫਰੀਦ ਜੀ ਦੀ ਬਾਣੀ ਪੜ੍ਹ ਕੇ ਦੇਖ ਲਓ, ਚਾਹੇ ਬਾਬਾ ਕਬੀਰ ਜੀ ਦੀ ਪੜ੍ਹ ਲਓ, ਨੌਵੇਂ ਪਾਤਸ਼ਾਹ ਜੀ ਦੀ, ਗੁਰੂ ਨਾਨਕ ਪਾਤਸ਼ਾਹ ਦੀ, ਇੱਕੋ ਗੱਲ ਹੀ ਕਹਿ ਰਹੇ ਆ ਵੀ ਨਾਮ ਜਪੇ ਬਗੈਰ ਤੇਰਾ ਗੁਜ਼ਾਰਾ ਨਹੀਂ ਹੈਗਾ। ਜਪਜੀ ਸਾਹਿਬ ਦੀ ਸਮਾਪਤੀ ਵੀ ਵੇਖ ਲਓ ਉੱਥੇ ਹੀ ਕੀਤੀ, ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ ਵੀ ਜਿਨ੍ਹਾਂ ਨੇ ਨਾਮ ਧਿਆਇਆ ਮੁਸ਼ਕਲਾਂ ਦੇ ਨਾਲ, ਮੁਸ਼ੱਕਤ ਦੇ ਨਾਲ, ਤੇ ਉਹ ਆਪ ਵੀ ਛੁੱਟ ਗਏ ਤੇ ਲੋਕਾਂ ਨੂੰ ਵੀ ਛੁਡਾ ਕੇ ਲੈ ਗਏ। ਭੈਣ ਭਰਾ ਕਹਿਣਗੇ ਵੀ ਸਾਡੇ ਆ ਤੁਸੀਂ ਅਰਦਾਸ ਕਰ ਦਿਓ। ਮੈਂ ਕਿਹਾ ਜੀ ਅਰਦਾਸ ਦਾ ਮੈਨੂੰ ਹੁਕਮ ਨਹੀਂ ਹੈਗਾ ਤੇ ਮੈਂ ਕਰ ਨਹੀਂ ਸਕਦਾ। ਅਰਦਾਸ ਮਾਲਕ ਤੋਂ ਆਪਾਂ ਜਿੰਨਾ ਥੋੜ੍ਹਾ ਮੰਗਾਂਗੇ, ਘੱਟ ਮੰਗਾਂਗੇ, ਉਨੀ ਉਹ ਨੇੜੇ ਹੋ ਕੇ ਸੁਣਦਾ। ਜੇ ਕੋਈ ਬਹੁਤ ਲੋੜਵੰਦ ਲੱਗੂਗਾ, ਜਿਹਨੂੰ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹਦੀ ਜ਼ਰੂਰ ਕਰਾਂਗੇ, ਕਿਉਂਕਿ ਅਰਦਾਸ ਦੇ ਵਿੱਚ ਤੁਹਾਨੂੰ ਕੁਛ ਦੇਣਾ ਪੈਂਦਾ। ਜਦੋਂ ਵੀ ਤੁਸੀਂ ਅਰਦਾਸ ਹੁੰਦੀ ਹੈ, ਤੁਹਾਡੀ ਕਮਾਈ ਲੱਗਦੀ ਹੈ। ਮੈਂ ਬਹੁਤ ਵਾਰੀ ਵਿਚਾਰ ਦੱਸੀ ਹੈ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਪਿੱਛੇ ਮਾਲਕ ਦਾ ਬੂਹਾ ਨਾ ਖੜਕਾਇਆ ਕਰੋ। ਜਿਹੜਾ ਬੰਦਾ ਕਿਤੇ ਮੰਗਦਾ ਨਹੀਂ ਨਾ, ਤੇ ਜੋ ਪਹਿਲੀ ਵਾਰੀ ਕਿਤੇ ਮੰਗਦਾ ਜਾਂ ਮਾਲਕ ਦਾ, ਤੇ ਮਾਲਕ ਬੜਾ ਖੁਸ਼ ਹੁੰਦਾ, ਬੈਠਦਾ ਵੀ ਮੇਰੇ ਪੁੱਤ ਨੇ ਮੇਰੇ ਤੋਂ ਕੁਛ ਮੰਗਿਆ। ਆਪਣੇ ਘਰੇ ਧੀਆਂ ਪੁੱਤ ਜੇ ਆਪਣੇ ਤੋਂ ਮੰਗਦੇ ਨਾ ਹੋਣ, ਮੰਨ ਲਓ ਦੋ ਤਿੰਨ ਆਪਣੇ ਬੱਚੇ, ਇੱਕ ਬੱਚਾ ਆਪਣੇ ਤੋਂ ਕਦੀ ਪੈਸੇ ਨਹੀਂ ਮੰਗਦਾ, ਤੇ ਪਿਓ ਉਹਨੂੰ ਆਪ ਕਹੂਗਾ, ਪੁੱਤ ਤੂੰ ਵੀ ਕੁਛ ਲੈ ਆਇਆ ਕਰ, ਤੂੰ ਨਹੀਂ ਕੁਛ ਲਿਆਉਂਦਾ, ਹੈ ਨਾ। ਉਹਦੇ 'ਤੇ ਪਿਆਰ ਆਊਗਾ ਸਾਰਿਆਂ ਦਾ। ਸੇਮ ਉਹੀ ਚੀਜ਼ ਜਿਹੜੀ ਦੁਨੀਆਂਦਾਰੀ ਦੇ ਉੱਪਰ ਆ, ਉਹੀ ਥੱਲੇ ਆ, ਕਿਉਂਕਿ ਜਿਹੜੀ ਕਾਪੀ ਆ ਦੁਨੀਆ, ਇਸੇ ਤਰ੍ਹਾਂ ਦੁਨੀਆ ਉੱਪਰ ਆ। ਤੇ ਮਹਾਰਾਜ ਨੇ ਵਾਰ-ਵਾਰ ਕਿਹਾ ਵੀ ਭਾਈ ਜਿਹੜੇ ਤਾਂ ਵਾਰ-ਵਾਰ ਬੂਹਾ ਖੜਕਾਉਂਦੇ ਆ, ਤੇ ਦਿੰਦਾ ਮਾਲਕ ਉਹਨਾਂ ਨੂੰ ਵੀ ਆ, ਕਿਉਂਕਿ ਮਹਾਰਾਜ ਕਹਿੰਦੇ ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਜੁਗਾਂ ਜੁਗੰਤਰਾਂ ਤੋਂ ਆਪਾਂ ਖਾਈ ਜਾਂਦੇ ਹਾਂ, ਪਰ ਇਹ ਜੇ ਮੰਗੀ ਚੱਲਾਂਗੇ ਤਾਂ ਐਂਡ ਨਹੀਂ ਹੋਣਾ ਕਿਤੇ। ਇਸੇ ਕਰਕੇ ਸਾਨੂੰ ਵਾਰ-ਵਾਰ ਦੱਸਿਆ ਵੀ ਜਿਹੜਾ ਅਸੀਂ ਉਹਦੇ ਦਰ ਦੇ ਮੰਗਤੇ ਉਦੋਂ ਬਣਨਾ ਜਦੋਂ ਅਸੀਂ ਨਾਮ ਧਨ ਮੰਗਣਾ, ਅਸੀਂ ਬੰਦਗੀ ਮੰਗਣੀ ਆ। ਦੁਨਿਆਵੀ ਚੀਜ਼ਾਂ ਹੁਣ ਤੱਕ ਇੰਨੀਆਂ ਮੰਗੀਆਂ, ਇਹਦੇ ਨਾਲ ਕਦੀ ਕਿਸੇ ਨੂੰ ਸੰਤੁਸ਼ਟੀ ਨਹੀਂ ਆਉਂਦੀ। ਤਿਆਗ ਦੇ ਵਿੱਚ, ਵਿਰਾਗ ਦੇ ਵਿੱਚ ਹੀ ਮਾਲਕ ਹੈ। ਤੇ ਜੇ ਇਹਨਾਂ ਚੀਜ਼ਾਂ ਮਗਰ ਉਲਝਾਂਗੇ, ਇਹ ਨਹੀਂ ਵੀ ਘਰ ਬਾਰ ਨਹੀਂ ਚਾਹੀਦਾ। ਹੁਣ ਆਪਾਂ ਨੂੰ ਵੀ ਮਹਾਰਾਜ ਨੇ ਬਹੁਤ ਵਧੀਆ ਘਰ ਬਾਰ ਦਿੱਤਾ ਹੋਇਆ, ਸੋਹਣੀ ਕੋਠੀ ਹੈ, ਕਿਸੇ ਗੱਲ ਦੀ ਕਮੀ ਨਹੀਂ। ਚਲੋ ਇਹ ਚੀਜ਼ਾਂ ਹੁੰਦੀਆਂ, ਇੱਕ ਜ਼ਰੂਰਤਾਂ ਹੁੰਦੀਆਂ ਸਾਡੀਆਂ ਨਾ, ਤੇ ਪਰ ਇਹਦੇ ਨਾਲ ਹੀ ਥੋੜ੍ਹੀ ਚਿੰਬੜੇ ਰਹਿਣਾ, ਇਹਨੂੰ ਛੱਡ ਕੇ ਆਪਾਂ ਆਪਦੀ ਬੰਦਗੀ ਕਰੀਏ। ਹਰ ਚੀਜ਼ ਦੀ ਜ਼ਰੂਰਤ ਆ, ਚਾਹੇ ਉਹ ਧੀਆਂ ਪੁੱਤਰ ਆ, ਚਾਹੇ ਕੰਮਕਾਰ ਆ, ਪਰ ਇਹਦੇ ਵਿੱਚ ਆਪਾਂ 30% ਮਨ ਰੱਖਣਾ ਆਪਦਾ, 20 ਤੋਂ 30 ਬਸ ਜਿੰਨਾ ਕੁ ਬਣਦਾ। ਬਾਕੀ ਮੇਨ ਕੰਮ ਆ ਜਿਹੜਾ ਆਪਣਾ, ਉਹ ਹੈ ਮਾਲਕ ਦੀ ਬੰਦਗੀ ਕਰਨੀ। ਤਕੜੇ ਹੋ ਕੇ ਨਾਮ ਜਪੋ, ਮਨ ਦੇ ਮਗਰ ਨਾ ਲੱਗੋ। ਜੇ ਮਨ ਮਗਰ ਲੱਗੋਗੇ, ਇਹਨੇ ਤੁਹਾਨੂੰ ਭਗਤੀ ਨਹੀਂ ਕਰਨ ਦੇਣੀ। ਢਿੱਲੇ ਮੱਠੇ ਨਾ ਹੋਵੋ, ਇੱਦਾਂ ਨਾ ਸੋਚੋ ਵੀ 10 ਦਿਨ ਕਰ ਲਿਆ, 2 ਦਿਨ ਕੀਤਾ ਨਹੀਂ। ਡਿਊਟੀ ਸਮਝ ਕੇ ਕਰੋ ਵੀ ਜ਼ਰੂਰੀ ਹੈ। ਵੀ ਸਵਾਸ ਆ ਜਿਹੜੇ ਇਹ ਬਹੁਤ ਕੀਮਤੀ ਹੈ, ਜਿਹੜੇ ਖਤਮ ਹੋ ਰਹੇ ਆ। ਤੇ ਜਦੋਂ ਫਿਰ ਇਹ ਸਵਾਸ ਖਤਮ ਹੋ ਗਏ ਤੇ ਮੌਤ ਰੂਪੀ ਬਿੱਲਾ ਆ ਕੇ ਸਾਡੇ ਕੋਲੇ ਆ ਕੇ ਬਹਿ ਗਿਆ ਤੇ ਉਹਨੇ ਫਿਰ ਝਪੱਟ ਮਾਰ ਕੇ ਲੈ ਜਾਣਾ ਸਾਨੂੰ, ਤੇ ਫਿਰ ਬਣਨਾ ਕੁਛ ਨਹੀਂ। ਮੌਤ ਕਦੀ ਕਿਸੇ ਨੂੰ ਮੌਕਾ ਨਹੀਂ ਦਿੰਦੀ, ਇੱਕੋ ਦਮ ਆਉਂਦੀ ਹੈ। ਚਾਹੇ ਉਹ ਕਿਸੇ ਦਾ ਹਾਰਟ ਫੇਲ ਹੁੰਦਾ, ਚਾਹੇ ਕਿਸੇ ਦਾ ਐਕਸੀਡੈਂਟ ਹੁੰਦਾ, ਚਾਹੇ ਕੋਈ ਇੱਕੋ ਦਮ ਬਿਮਾਰ ਹੁੰਦਾ, ਚਾਹੇ ਕੋਈ ਵੀ ਚੀਜ਼ ਹੈ। ਮੌਤ ਜਿਹੜੀ ਹੈ, ਇਹ ਕਾਲ ਕਦੀ ਆਪਣੇ 'ਤੇ ਨਹੀਂ ਲੈਂਦਾ ਨਾ। ਉਹ ਇੱਕ ਇਸ ਤਰ੍ਹਾਂ ਬਣਾ ਦਿੰਦਾ ਵੀ ਹਰ ਇਨਸਾਨ ਨੂੰ ਭੁਲੇਖੇ 'ਚ ਪਾ ਦਿੰਦਾ ਵੀ ਸ਼ਾਇਦ ਸਮੇਂ 'ਤੇ ਡਾਕਟਰ ਮਿਲ ਜਾਂਦਾ ਵੀ ਇਹ ਬਚ ਜਾਂਦਾ। ਬੜੇ ਭੈਣ ਭਰਾ ਐਵੇਂ ਫੋਨ ਕਰਕੇ ਕਹਿੰਦੇ ਜੀ ਸਮੇਂ 'ਤੇ ਮਿਲ ਜਾਂਦਾ ਤੇ ਬਚ ਜਾਂਦਾ। ਮੈਂ ਕਿਹਾ ਜੀ ਜਿਹੜੇ ਡਾਕਟਰ ਮਰਦੇ ਆ ਉਹ ਜਾਂ ਹੋਸਪਿਟਲਾਂ 'ਚ ਹੀ ਮਰ ਜਾਂਦੇ ਆ, ਉਹਨਾਂ ਨੂੰ ਕਿਹੜਾ ਡਾਕਟਰ ਨਹੀਂ ਮਿਲਦੇ। ਇਹ ਸਾਡੇ ਮਨ ਦਾ ਭੁਲੇਖਾ ਹੈ। ਜਿਹਦੀ ਵਧੀ ਆ ਉਹਨੂੰ ਕੋਈ ਮਾਰ ਨਹੀਂ ਸਕਦਾ, ਜਿਹਦੀ ਘਟੀ ਆ ਉਹਨੂੰ ਕੋਈ ਬਚਾ ਨਹੀਂ ਸਕਦਾ। ਮੇਨ ਕੰਮ ਆਪਣਾ ਦੁਨੀਆ 'ਤੇ ਆਉਣ ਦਾ ਬੰਦਗੀ ਕਰਨਾ ਹੀ ਹੈ। ਹਰ ਵਾਰ ਮੇਰਾ ਇਹੀ ਮੈਸੇਜ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਨਾਮ ਜਪੀਏ। ਕਲਯੁੱਗ ਦੇ ਵਿੱਚ ਇੱਕ ਨਾਮ ਹੀ ਹੈ ਜਿਹੜਾ ਸਹਾਰਾ ਵਾ। ਹੁਣ ਮੈਂ ਜਿਹੜੀ ਮਾਤਾ ਦੀ ਤੁਹਾਨੂੰ ਵਿਚਾਰ ਅੱਗੇ ਦੱਸਦਾ ਸੀ ਵੀ ਜਿਹਦਾ ਕੈਂਸਰ ਠੀਕ ਹੋਇਆ, ਵੀ ਉਹਨਾਂ ਨੇ ਇਹ ਸੋਚ ਕੇ ਨਹੀਂ ਬੰਦਗੀ ਕੀਤੀ ਸੀ ਮੇਰਾ ਕੈਂਸਰ ਠੀਕ ਹੋ ਜੇ, ਤੇ ਉਹ ਤਾਂ ਆਪ ਹੈਰਾਨ ਹੋ ਗਏ, ਉਹਨਾਂ ਨੂੰ ਪਤਾ ਵੀ ਨਹੀਂ ਸੀਗਾ। ਜਿਹੜੇ ਬੰਦੇ ਸੋਚ ਕੇ ਕਰਦੇ ਆ ਸ਼ਾਇਦ ਉਹਨਾਂ ਦਾ ਨਹੀਂ ਵੀ ਹੁੰਦਾ, ਜਾਂ ਜਿਹੜੇ ਬੰਦੇ ਇੱਛਾ ਕਰਦੇ ਆ। ਇਹ ਮਾਲਕ ਦੀ ਮਰਜ਼ੀ ਹੁੰਦੀ ਕਦੋਂ ਕਿਸੇ 'ਤੇ ਕਿਰਪਾ ਕਰਨੀ ਆ। ਜਿਵੇਂ ਵਾਸੂ ਭਾਰਦਵਾਜ ਦੀ ਆਪਾਂ ਵਿਚਾਰ ਕੀਤੀ ਸੀਗੀ, ਉਹ ਤਾਂ ਹੁਣ ਬਾਣੀ ਸਮਝ ਵੀ ਨਹੀਂ ਆਉਂਦੀ ਸੀਗੀ, ਨਾ ਉਹਨੂੰ ਸਿਮਰਨ ਬਾਰੇ ਪਤਾ ਸੀਗਾ, ਪਰ ਮਾਲਕ ਆਪਣੀ ਹੋਂਦ ਪ੍ਰਗਟ ਕਰਕੇ ਦੱਸਦਾ ਵੀ ਮੈਂ ਹੈਗਾ। ਉਹ ਜਦੋਂ ਫਿਰ ਉਹ ਵੇਖੋ ਸਹੀ ਹੋਇਆ, ਕਿੰਨਾ ਸਮਾਂ ਤਾਂ ਉਹਨੇ 6 ਮਹੀਨੇ ਟੈਸਟ ਕਰਾਉਂਦਾ ਰਿਹਾ, ਫਿਰ ਉਹਨੇ ਹੌਲੀ ਹੌਲੀ ਦੁਨੀਆ ਨੂੰ ਦੱਸਿਆ ਵੀ ਕਿੱਦਾਂ ਉਹਦਾ ਕੈਂਸਰ ਸਹੀ ਹੋਇਆ। ਇਸੇ ਤਰ੍ਹਾਂ ਵੀ ਮਾਲਕ ਜੇ ਉਹ ਬੈਠਾ ਇੱਕ ਡਾਕਟਰ ਹੀ ਫੇਲ ਕਰ ਸਕਦਾ, ਇੱਕ ਕੈਂਸਰ ਜਿਹਨੂੰ ਡਾਕਟਰ ਕਹਿੰਦੇ ਸੀ ਵੀ ਤੂੰ 10 ਦਿਨ ਕੱਢੇਗਾ, 2 ਮਹੀਨੇ ਕੱਢੇਗਾ, ਉਹ ਬੰਦਾ ਇੰਨੀ ਉਮਰ ਕੱਢ ਕੇ ਗਿਆ, ਤੇ ਫਿਰ ਉਹ ਕੁਛ ਵੀ ਹੋ ਸਕਦਾ। ਅਸੀਂ ਪਰਮਾਤਮਾ ਨੂੰ ਹਜੇ ਸਮਝੇ ਨਹੀਂ। ਅਸੀਂ ਮਾਲਕ ਨੂੰ ਇੱਦਾਂ ਸਮਝਦੇ ਹਾਂ ਵੀ ਅਸੀਂ ਥੋੜ੍ਹੀ ਜਿਹੀ ਬੰਦਗੀ ਕਰਕੇ ਤੇ ਉਹਦੇ ਕੋਲ ਦੁਨਿਆਵੀ ਚੀਜ਼ਾਂ ਮੰਗ ਲਈਏ, ਗੱਲ ਖਤਮ। ਇਹ ਤਾਂ ਮਿਲ ਹੀ ਜਾਣੀਆਂ ਸਾਨੂੰ ਵੈਸੇ ਵੀ। ਭਗਤੀ ਦੇ ਵਿੱਚ ਏਡੀ ਪਾਵਰ ਆ, ਤੁਸੀਂ ਹੀਰੇ ਵੇਚ ਰਹੇ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਮੰਗ ਕੇ। ਧੀਆਂ ਪੁੱਤਰਾਂ ਦਾ ਵੀਜ਼ਾ ਮੰਗ ਲਿਆ, ਕਿਤੇ ਵਿਆਹ ਸ਼ਾਦੀ ਦਾ ਹੋ ਗਿਆ, ਕਿਤੇ ਕੋਈ ਹੋਰ ਹੋ ਗਿਆ। ਇਹ ਚੀਜ਼ਾਂ ਤੁਸੀਂ ਥੋੜ੍ਹਾ ਸਮਾਂ ਵੇਟ ਕਰੋ, ਮਾਲਕ ਨੇ ਆਪ ਹੀ ਕਿਰਪਾ ਕਰ ਦੇਣੀ, ਉਹਨੂੰ ਪਤਾ ਹੁੰਦਾ ਬੱਚੇ ਨੂੰ ਕੀ ਚਾਹੀਦਾ। ਕਹਿੰਦੇ ਹੁੰਦੇ ਆ, ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ। ਬਿਨਾਂ ਮੰਗੇ ਕਹਿੰਦੇ ਮੋਤੀ ਵੀ ਮਿਲ ਜਾਂਦੇ, ਮੰਗਿਆਂ ਤਾਂ ਭੀਖ ਵੀ ਨਹੀਂ ਮਿਲਦੀ। ਆਪਾਂ ਮਾਲਕ ਦੇ ਯੋਧੇ ਬਣਨਾ ਵਾ, ਜਿਹੜੇ ਆਪਾਂ ਕਹਿੰਦੇ ਹੁੰਦੇ ਯੁੱਧ ਕਰਨ ਵਾਲੇ ਹੁੰਦੇ। ਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ, ਯੁੱਧ ਕਰਨ ਵਾਲੇ ਸੂਰਮਿਆਂ ਦੀਆਂ ਥਾਂ ਥਾਂ ਫੋਟੋਆਂ ਲੱਗਦੀਆਂ, ਸ਼ਹੀਦਾਂ ਨੂੰ ਲੋਕ ਪੂਜਦੇ ਆ। ਤੇ ਆਪਾਂ ਬੁਜ਼ਦਿਲ ਨਹੀਂ ਬਣਨਾ ਵੀ ਐਵੇਂ ਮਾੜਾ ਜਿਹਾ ਨੀਂਦ ਨਹੀਂ ਤਿਆਗੀ ਜਾਂਦੀ ਜੀ, ਉੱਠਿਆ ਨਹੀਂ ਜਾਂਦਾ ਜੀ, ਮੇਰਾ ਮਨ ਨਹੀਂ ਕਰਦਾ। ਇੱਦਾਂ ਦੀਆਂ ਢਿੱਲੀਆਂ ਮੱਠੀਆਂ ਗੱਲਾਂ ਨਹੀਂ ਕਰਨੀਆਂ। ਬੰਦਗੀ ਹੀ ਆਪਣਾ ਮੇਨ ਮਕਸਦ ਆ ਤੇ ਆਪਾਂ ਭਗਤੀ ਕਰਨੀ ਆ। ਕਿਸੇ ਪਾਸੇ ਨਹੀਂ ਭੱਜਣਾ, ਕਿਸੇ ਸਰੀਰਾਂ ਮਗਰ ਨਹੀਂ ਲੱਗਣਾ, ਚਾਹੇ ਮੈਂ ਆ ਚਾਹੇ ਕੋਈ ਵੀ ਆ। ਜਦੋਂ ਤੁਸੀਂ ਨਿਰੋਲ ਬੰਦਗੀ ਕਰੋਗੇ, ਅਰਦਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ ਕਰੋਗੇ, ਤਾਂ ਮਾਲਕ ਕਿਰਪਾ ਕਰੂਗਾ। ਕਿਸੇ ਇਨਸਾਨ ਦੀ ਟੇਕ ਨਾ ਰੱਖੋ। ਮਹਾਰਾਜ ਕਹਿੰਦੇ, ਮਾਣਸ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਦੇਣ ਵਾਲਾ ਇੱਕੋ ਮਾਲਕ ਹੀ ਹੈ।
ਬੰਦੇ ਦੀ ਟੇਕ ਆਪਾਂ ਕਦੀ ਨਹੀਂ ਰੱਖ ਸਕਦੇ। ਹਾਂ, ਇੰਨਾ ਜ਼ਰੂਰ ਆਪਣੇ ਬੱਚਿਆਂ ਦੀਆਂ ਸੁਣਦਾ, ਜੇ ਕੋਈ ਅਰਦਾਸ ਕਰਾਉਂਦੇ ਆ ਜਾਂ ਕਰਦੇ ਆ ਤੇ ਮਾਲਕ ਇੱਜ਼ਤ ਰੱਖਦਾ ਆਪਦੇ ਬੱਚੇ ਦੀ, ਵਡਿਆਈ ਦਿੰਦਾ। ਪਰ ਸਾਰੇ ਹੈ ਤਾਂ ਉਸੇ ਦਰ ਦੇ ਮੰਗਤੇ ਹੀ ਆ ਨਾ। ਇਸ ਕਰਕੇ ਆਪਾਂ ਜਦੋਂ ਲਗਾਤਾਰ ਭਗਤੀ ਕਰਾਂਗੇ, ਇੱਕ ਮਾਲਕ ਦੀ ਨਿਰੋਲ ਬੰਦਗੀ ਕਰਾਂਗੇ ਤੇ ਉਹਦੇ ਨਾਲ ਹੀ ਜੁੜਾਂਗੇ, ਸਰੀਰਾਂ ਤੋਂ ਬਚਾਂਗੇ, ਫਿਰ ਮਹਾਰਾਜ ਬਹੁਤ ਖੁਸ਼ ਹੁੰਦੇ ਆਪਣੇ ਬੱਚੇ ਤੇ। ਤਗੜੇ ਹੋ ਕੇ ਭਗਤੀ ਕਰੋ। ਇਹ ਨਾ ਹੋਵੇ ਵੀ ਮਹੀਨੇ ਦੇ ਵਿੱਚ ਤੁਸੀਂ 10 ਦਿਨ ਉੱਠ ਜਾਂਦੇ ਆ, ਕਿਤੇ 12 ਵਜੇ ਉੱਠ ਪਏ, ਕਿਤੇ 2 ਵਜੇ, ਕਿਤੇ 1:30 ਵਜੇ। ਇੱਕ ਸਮਾਂ ਰੱਖੋ, ਫਿਰ ਓਨੇ ਸਮੇਂ 'ਤੇ ਨੀਂਦ ਪੂਰੀ ਹੋਣ ਲੱਗ ਜਾਂਦੀ ਹੌਲੀ ਹੌਲੀ। ਇੱਦਾਂ ਇੱਦਾਂ ਦੇ ਅਨੁਭਵ ਦੇਖੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਹੈਰਾਨ ਹੋ ਗਿਆ ਵੀ ਜਿੱਥੇ ਮਾਲਕ ਨੇ ਦੱਸਿਆ ਵੀ ਮੈਂ ਹੈਗਾ। ਜਦੋਂ ਤੁਸੀਂ ਭਗਤੀ ਕਰੋਗੇ ਨਾ, ਜਦੋਂ ਉਹਦਾ ਨਾਮ ਆਵਾਜ਼ਾਂ ਦਿਓਗੇ ਉਹਨੂੰ ਰਾਤ ਨੂੰ ਬੈਠ ਕੇ ਵਾਹਿਗੁਰੂ ਵਾਹਿਗੁਰੂ, ਕਿਵੇਂ ਨਹੀਂ ਉਹ ਸੁਣੂਗਾ, ਬਹੁਤ ਨੇੜੇ ਹੋ ਕੇ ਸੁਣਦਾ। ਸਾਡੇ ਮੰਗਣ ਦੇ ਵਿੱਚ ਕਮੀ ਆ, ਸਾਡੇ ਵਿਸ਼ਵਾਸ ਦੀ ਕਮੀ ਆ। ਵਿਸ਼ਵਾਸ ਸਾਨੂੰ ਜਦੋਂ ਬੰਦਗੀ ਕਰਾਂਗੇ ਉਦੋਂ ਫਿਰ ਮਾਲਕ ਅੰਦਰੋਂ ਹੀ ਦਿੰਦਾ। ਇਸ ਕਰਕੇ ਜਿਹੜੀ ਵੀ ਆਪਣੀ ਵਿਚਾਰ ਹੁੰਦੀ ਹੈ, ਗੱਲਾਂ ਬਾਤਾਂ ਹੀ ਹੁੰਦੀਆਂ, ਕੋਈ ਕਥਾ ਨਹੀਂ ਹੁੰਦੀ ਗੀ। ਮੇਨ ਮਕਸਦ ਆਪਣਾ ਇਹੀ ਹੁੰਦਾ ਵੀ ਆਪਣਾ ਸਰੀਰਾਂ ਤੋਂ ਖਹਿੜਾ ਛੁੱਟ ਜੇ, ਵੀ ਆਪਾਂ ਕਰਮ ਕਾਂਡਾਂ ਤੋਂ ਦੂਰ ਹੋ ਜਾਈਏ, ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਨਾਮ ਜਪੀਏ। ਕਿਉਂਕਿ ਜੇ ਸਰੀਰਾਂ ਮਗਰ ਭੱਜਾਂਗੇ ਕਿੰਨਾ ਕੁ ਚਿਰ, ਇੱਕ ਸਰੀਰ ਚਲਾ ਜਾਊਗਾ, ਫਿਰ ਦੂਜਾ ਆ ਜਾਂਦਾ, ਦੂਜਾ ਜਾਊਗਾ, ਤੀਜਾ। ਇਨਸਾਨ ਨਹੀਂ ਇਨਸਾਨ ਨੂੰ ਕੁਛ ਦੇ ਸਕਦਾ, ਜੇ ਦੇ ਸਕਦਾ ਤਾਂ ਇੱਕ ਪਰਮਾਤਮਾ। ਇਸੇ ਕਰਕੇ ਆਪਣੇ ਕੋਸ਼ਿਸ਼ ਆ ਵੱਧ ਤੋਂ ਵੱਧ ਸਿਮਰਨ ਬੰਦਗੀ ਕਰੋ, ਨਾਗਾ ਨਹੀਂ ਪਾਉਣਾ ਹੈਗਾ ਨਾ, ਢਿੱਲੇ ਮੱਠੇ ਨਹੀਂ ਰਹਿਣਾ। ਜੇ ਬਿਮਾਰ ਹੋ ਜਾਂ ਢਿੱਲੇ ਮੱਠੇ ਹੋ, ਮਨ ਬੇਈਮਾਨੀ ਕਰੂਗਾ, ਗੋਲੀ ਖਾ ਕੇ ਬੈਠੋ, ਪਰ ਬੈਠੋ ਜ਼ਰੂਰ। ਜੇ ਜਮਾਂ ਹੀ ਕੁਛ ਜਵਾਬ ਦੇ ਜਾਂਦਾ ਸਰੀਰ ਤੇ ਢੋਅ ਲਾ ਕੇ 15-20 ਮਿੰਟ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰੋ, ਇੰਨਾ ਖੁਸ਼ ਹੁੰਦਾ ਫਿਰ ਪਰਮਾਤਮਾ ਆਪਦੇ ਬੱਚੇ 'ਤੇ ਨਾ। ਕਿਤੇ ਸਰੀਰ ਵੀ ਢਿੱਲਾ ਮੱਠਾ ਹੋਵੇ, ਉੱਠਿਆ ਨਾ ਜਾਂਦਾ ਹੋਵੇ, ਉਦੋਂ ਉੱਠ ਕੇ ਦੇਖਿਓ ਤੇ 10 ਮਿੰਟਾਂ ਬਾਅਦ ਤੁਹਾਡਾ ਸਰੀਰ ਇੱਦਾਂ ਹੋਊਗਾ ਵੀ ਤੁਹਾਨੂੰ ਕੁਛ ਹੋਇਆ ਹੀ ਨਹੀਂ। ਥੋੜ੍ਹੇ ਦਿਨ ਪਹਿਲਾਂ ਦੀ ਵਿਚਾਰ ਹੀ ਹੈ, ਆਪਣਾ ਸਿੰਘ ਨਾਲ ਜਾਂਦਾ ਹੁੰਦਾ ਸੀਗਾ ਤੇ ਬਿਲਕੁਲ ਅਭਿਆਸ ਦੇ ਵਿੱਚ ਸਰੀਰ ਡਿੱਗਿਆ ਹੋਇਆ ਤੇ ਮਸਾਂ ਉਹਨੂੰ ਫੜ ਕੇ ਬਹਾਇਆ। ਉਹਨੂੰ ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਨਾ ਹੋਇਆ ਇੱਥੇ ਪੈ ਜੀਂ। ਤੇ 10 ਕੁ ਮਿੰਟ ਉਹਨੇ ਮਨ ਆੜੀ ਕੀਤੀ ਤੇ ਮੁੜ ਕੇ 2-3 ਘੰਟੇ ਐਨ ਵਧੀਆ ਬੈਠਾ, ਕੋਈ ਗੱਲਬਾਤ ਹੀ ਨਹੀਂ। ਇਹ ਮਨ ਬਹੁਤ ਬੇਈਮਾਨੀਆਂ ਕਰਦਾ ਹੈ, ਬਹੁਤ 420 ਹੈ ਇਹ। ਇਹਦਾ ਕੰਮ ਹੀ ਇਹ ਹੈ ਤੁਹਾਨੂੰ ਆਲਸ ਕਰਨਾ, ਸਰੀਰ ਢਿੱਲਾ ਜੀ, ਨੀਂਦ ਆਉਂਦੀ ਆ ਜੀ, ਜਪਿਆ ਨਹੀਂ ਜਾਂਦਾ ਜੀ, ਇੱਦਾਂ ਜੀ ਉੱਦਾਂ ਨਾ। ਇਹਦੇ ਮਗਰ ਲੱਗੋਗੇ ਤਾਂ ਨਰਕਾਂ 'ਚ ਲੈ ਜਾਊਗਾ। ਤੇ ਉਸੇ ਵੀਰ ਨੂੰ ਮੈਂ ਕਿਹਾ ਵੇਖ ਲੈ, ਜੇ ਤੂੰ ਦਿਲ ਛੱਡ ਜਾਂਦਾ ਤੇ ਪੈ ਜਾਣਾ ਸੀਗਾ, ਤੇ ਜੇ ਆ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ 2-3 ਘੰਟੇ ਬੰਦਗੀ ਕਰ ਲਈ। ਫਿਰ ਉਹਨੂੰ ਵਿਸ਼ਵਾਸ ਹੋ ਗਿਆ ਵੀ ਠੀਕ ਹੈ, ਵਾਕਈ ਮਨ ਬੇਈਮਾਨੀ ਕਰਦਾ ਸੀ ਤੇ ਹੁਣ ਚੰਗਾ ਭਲਾ। ਉਹ ਕਈ ਵਾਰੀ ਇੱਦਾਂ ਦੇ ਅਨੁਭਵ ਹੁੰਦੇ ਆ ਜਾਂ ਦੇਖੀਦੇ ਆ ਵੀ ਜਦੋਂ ਇਹਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਮੈਨੂੰ ਸੌਣ ਨਹੀਂ ਦੇਣਾ, ਠਾ ਹੀ ਲੈਣਾ, ਫਿਰ ਇਹ ਤੁਹਾਨੂੰ ਤੰਗ ਕਰਨੋਂ ਹਟ ਜਾਊਗਾ। ਅਸੀਂ ਤਾਂ ਇਹਦੇ ਸਾਥੀ ਬਣੇ ਬੈਠੇ ਹਾਂ। ਜੇ ਕਹਿੰਦਾ ਸੌਂ ਜਾਈਏ ਤੇ ਤੁਸੀਂ ਕਹਿੰਦੇ ਮਿੰਟ 'ਚ ਸੌਂ ਜਾਓ, ਜੇ ਕਹਿੰਦਾ ਕੋਈ ਨਹੀਂ ਅੱਜ ਨਹੀਂ ਕੱਲ੍ਹ ਨੂੰ ਕਰ ਲਾਂਗੇ, ਕੋਈ ਗੱਲ ਨਹੀਂ। ਇਹਦੇ ਮਗਰ ਨਾ ਲੱਗੋ, ਇਹਨੂੰ ਆਪਣੇ ਹਿਸਾਬ ਨਾਲ ਚਲਾਓ।
ਜਦੋਂ ਮਹਾਰਾਜ ਕਹਿੰਦੇ ਮਨ ਜੀਤੇ ਜੱਗ ਜੀਤ, ਜਦੋਂ ਮਨ ਨੂੰ ਜਿੱਤ ਲਿਆ ਤੁਸੀਂ ਜੱਗ ਨੂੰ ਜਿੱਤ ਲਓਗੇ। ਯਕੀਨ ਕਰੋ ਇਸ ਰਸਤੇ ਦੇ ਵਿੱਚ ਇੰਨਾ ਕੁ ਆਨੰਦ ਆ ਨਾ, ਕਾਸ਼ ਤੁਸੀਂ ਉਹ ਆਨੰਦ ਨੂੰ ਜਦੋਂ ਟੱਚ ਕਰੋਗੇ ਤੇ ਤੁਹਾਨੂੰ ਪਤਾ ਲੱਗੂਗਾ। ਮਹਾਰਾਜ ਕਹਿੰਦੇ ਜੋ ਸੁੱਖ ਮੈਂ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ, ਜੋ ਸੁੱਖ ਗੋਬਿੰਦ ਕੀ ਸੇਵਾ, ਇਸੇ ਤਰ੍ਹਾਂ ਮੈਨੂੰ ਬਾਣੀ ਦੇ ਵਿਸਰ ਗਈ ਹੈ, ਸੋ ਸੁੱਖ ਰਾਜ ਨਾ ਲਈਐ। ਬਾਬਾ ਕਬੀਰ ਜੀ ਦਾ ਸ਼ਬਦ ਹੀ ਹੈ, ਜੋ ਸੁੱਖ ਗੋਬਿੰਦ ਕੀ ਸੇਵਾ ਸੋ ਸੁੱਖ ਰਾਜ ਨਾ ਲਈਐ। ਇੱਦਾਂ ਥੋੜ੍ਹੀ ਜਿਹੀ ਪੰਕਤੀ ਮੈਨੂੰ ਲੱਗਦਾ ਵੀ ਮੈਨੂੰ ਵਿਸਰ ਗਈ ਹੈ, ਮਾਫ ਕਰਿਓ। ਅਤੇ ਮਹਾਰਾਜ ਕਹਿੰਦੇ ਵੀ ਇਹੋ ਜਿਹਾ ਸੁੱਖ ਹੈ ਜਿਹੜਾ ਉਹਦੀ ਬੰਦਗੀ ਦੇ ਵਿੱਚ ਤਾਂ ਰਾਜ ਭਾਗ ਦੇ ਵਿੱਚ ਵੀ ਹੈ ਨਹੀਂ। ਦੁਨੀਆ ਦਾ ਰਾਜ ਲੈਣ ਵਾਲੇ ਬੰਦੇ ਵੀ ਰੋਂਦੇ ਕੁਰਲਾਉਂਦੇ ਫਿਰਦੇ ਆ। ਵੱਡੇ ਵੱਡੇ ਵਿਚਾਰਕ, ਵੱਡੇ ਵੱਡੇ ਕਵੀ ਅਤੇ ਹੋਰ ਇੱਦਾਂ ਦੇ ਬਹੁਤ ਦੁਨੀਆ ਰੁਲਦੀ ਫਿਰਦੀ ਆ, ਰੋ ਰਹੀ ਆ। ਸਭ ਕੁਛ ਪੈਸਾ ਧੇਲਾ ਜਿਨ੍ਹਾਂ ਕੋਲੇ ਉਹ ਵੀ ਦੁਖੀ ਹੈ, ਜਿਨ੍ਹਾਂ ਕੋਲੇ ਨਹੀਂ ਹੈਗਾ ਉਹ ਵੀ ਦੁਖੀ ਹੈ। ਸੁੱਖ ਤੁਹਾਨੂੰ ਤੁਹਾਡੇ ਮਨ ਤੋਂ ਮਿਲਣਾ, ਬਾਹਰੋਂ ਨਹੀਂ ਮਿਲਣਾ। ਲੋਕ ਘਰੇ ਬੈਠੇ ਡਿਪਰੈਸ਼ਨ ਦੇ ਵਿੱਚ ਹੈ, ਟੈਨਸ਼ਨਾਂ ਦੇ ਵਿੱਚ ਹੈ। ਜੇ ਬੰਦਗੀ ਨਾ ਕੀਤੀ ਤਾਂ ਅੰਤ ਬਹੁਤ ਬੁਰਾ ਹੋਊਗਾ। ਜੇ ਭਗਤੀ ਕਰਾਂਗੇ ਤਾਂ ਮਹਾਰਾਜ ਕਿਰਪਾ ਕਰੂਗਾ। ਤਕੜੇ ਹੋ ਕੇ ਨਾਗਾ ਨਹੀਂ ਪਾਉਣਾ ਅਤੇ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਬੰਦਗੀ ਕਰੋ। ਕਿਸੇ ਸਰੀਰ ਨਾਲ ਨਹੀਂ ਜੁੜਨਾ, ਚਾਹੇ ਮੈਂ ਆ ਚਾਹੇ ਕੋਈ ਵੀ ਆ। ਵੱਧ ਤੋਂ ਵੱਧ ਭਗਤੀ ਕਰਨੀ ਆ। ਇੰਨਾ ਸਿਮਰਨ ਕਰੋ, ਇੰਨਾ ਬੰਦਗੀ ਕਰੋ, 24 ਘੰਟੇ ਉਹਨੂੰ ਯਾਦ ਰੱਖੋ ਕਿ ਮਾਲਕ ਖੁਦ ਤੁਹਾਨੂੰ ਆ ਕੇ ਪੁੱਛੇ ਵੀ ਦੱਸ ਪੁੱਤ ਕੀ ਚਾਹੀਦਾ। ਇਸੇ ਕਰਕੇ ਢਿੱਲੇ ਮੱਠੇ ਨਹੀਂ ਰਹਿਣਾ, ਤਕੜੇ ਹੋ ਕੇ ਬੰਦਗੀ ਕਰਨੀ ਆ, ਨਾਗਾ ਨਹੀਂ ਪਾਉਣਾ। ਠੀਕ ਹੈ ਜੀ, ਅਗਲੀ ਵਿਚਾਰ ਜਦੋਂ ਹੋਊਗੀ ਫੇਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।